ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਗੱਲ ਪਹਿਲਾਂ ਤਾਂ।
ਹੋਰ ਠੀਕ ਠਾਕ ਜੀ?
ਤੇ ਹਾਂ, ਇਹ ਬੰਦਾ ਪੇਟੈਂਟ ਆ ਬਾਈ ਸੇਵਕ ਦਾ, ਤੇ ਬਾਈ ਸੇਵਕ ਤੋਂ ਥੋੜੀ ਜਿਹੀ ਪਰਮਿਸ਼ਨ ਲੈ ਕੇ ਤੇ ਅੱਜ ਆਪਾਂ ਵੀਡੀਓ ਕਰਨ ਲੱਗੇ ਆ। ਆਇਆ ਸੀ, ਇੱਕ ਟਰੈਕਟਰ ਸੀ ਕੋਲੇ, ਤੇ ਮੈਂ ਕਿਹਾ ਆਪਾਂ ਇਹਦੇ ਨਾਲ ਇਹਦੇ ਬਾਰੇ ਗੱਲਬਾਤ ਹੀ ਕਰ ਲਈਏ। ਟਾਈਮ ਥੋੜਾ ਹੀ ਆ, ਖਿੱਚਵੇਂ ਟਾਈਮ ਦੇ ਵਿੱਚ ਤੁਹਾਡੇ ਕੋਲ ਵੀਡੀਓ ਇਹੋ ਜਿਹੀ ਦੇਵਾਂਗੇ, ਦੇਖੋ ਫਿਰ ਵੀਡੀਓ। ਹਾਂਜੀ ਨਿਰਭੈ ਸਿੰਘ, ਕਾਹਦੇ ਬਾਰੇ ਜਾਣਕਾਰੀ ਦੇਣੀ ਅੱਜ?
ਬਾਈ ਮੈਂ ਨਾ ਜਦੋਂ ਆਪਾਂ ਕੋਈ ਵੀਡੀਓ ਜਾਂ ਕੋਈ ਤਾਂ ਬੁੱਕ ਪੜ੍ਹਦੇ ਆ, ਉਹ ਤੋਂ ਆਪਾਂ ਨੂੰ ਕੋਈ ਨਾ ਕੋਈ ਐਂ ਹੋ ਜਾਂਦਾ ਵੀ ਆਹ ਗੱਲ ਜਾਂ ਤਾਂ ਕੋਈ ਗਲਤ ਕਰਦਾ ਤੇ ਜਾਂ ਆਪਾਂ ਨੇ ਨੂੰ ਵਧੀਆ ਕੀਤੀ ਹੁੰਦੀ ਆ।
ਬਿਲਕੁਲ।
ਮੈਂ ਨਾ ਇੱਕ ਵੀਡੀਓ ਵੇਖੀ ਸੀ, ਉਹਨਾਂ ਕਿਸੇ ਵੀਰ ਨੇ ਸਵਾਲ ਕੀਤਾ ਸੀਗਾ ਵੀ ਆਪਾਂ ਕਹਿੰਦੇ ਆ ਵੀ ਹਵਾ ਲੈਣ ਨਾਲ ਟਰੈਕਟਰ ਦਾ ਪੰਪ ਡਾਊਨ ਹੋ ਜਾਂਦਾ।
ਹਾਂ, ਜਿਵੇਂ ਡੀਜ਼ਲ ਦੀ ਹਵਾ।
ਡੀਜ਼ਲ, ਹਾਂ, ਜੇ ਡੀਜ਼ਲ ਮੁੱਕ ਗਿਆ ਤੇ ਉਹਦੀ ਵਜ੍ਹਾ ਕਰਕੇ ਆਪਣੇ ਪਹਿਲਾਂ ਤੋਂ ਬਜ਼ੁਰਗ ਕਹਿੰਦੇ ਆਏ ਆ ਵੀ ਜੇਬ ਜਾਂ ਤੁਸੀਂ 1000 ਘੰਟਾ ਚਲਾਤਾ, ਜੇਬ ਜੀ ਇੱਕ ਵਾਰੀ ਹਵਾ ਦਬਾਤੀ।
ਹਵਾ ਦਾ।
ਉਹ ਪੰਪ ਵਾਲਾ ਮਕੈਨਿਕ ਸੀ ਵੀਰ, ਉਹਨੇ ਦੱਸਿਆ ਵੀ ਜਿਹੜਾ ਮੈਕੋ ਪੰਪ ਆ, ਪੰਪ ਹਵਾ ਲੈਣ ਨਾਲ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ।
ਠੀਕ ਆ।
ਉਹਨੇ ਗੱਲ ਸਹੀ ਕੀਤੀ, ਕਿਹਾ ਉਹਨੇ ਆਏ ਵੀ ਪ੍ਰੋਬਲਮ ਆਉਂਦੀ ਕਚਰੇ ਨਾਲ, ਜਦੋਂ ਟਰੈਕਟਰ ਸਾਰੀ ਹਵਾ ਖਿੱਚ ਲੈਂਦਾ, ਡੀਜ਼ਲ ਖਿੱਚ ਲੈਂਦਾ, ਬਾਅਦ ਚ ਡੀਜ਼ਲ ਮਿਲਦਾ ਨਹੀਂ, ਉਹ ਸੂਤਾ ਮਾਰਦਾ, ਜਿਹੜੇ ਆਸੇ-ਪਾਸੇ ਕਚਰੇ ਹੁੰਦੇ ਉਹ ਜਾ ਵੜੈਂਦੇ ਆ, ਉਹਦੇ ਨਾਲ ਨੁਕਸਾਨ ਹੁੰਦਾ।
ਠੀਕ। ਹੂੰ ਹੂੰ
ਜੇ ਉੱਥੇ ਕਚਰੇ ਨਾ ਹੋਣ, ਸਾਫ਼ ਹੋਵੇ ਤੇ ਉਹਦੇ ਨਾਲ ਨੁਕਸਾਨ ਨਹੀਂ ਹੁੰਦਾ। ਤਾਂ ਇਹ ਟਰੈਕਟਰ 900 ਘੰਟਾ ਚੱਲਿਆ,
ਹੂੰ ਅੱਛਾ, ਸਾਰਾ ਹੀ?
ਸਾਰਾ 900 ਘੰਟਾ ਚੱਲਿਆ। ਇਹਦਾ ਪੰਪ ਕਰਾਇਆ ਡੀਜ਼ਲ।
ਅੱਛਾ,
ਹਾਂ, ਇਹ ਤਲਵੰਡੀੋਂ ਰਾਮ ਤੋਂ ਪੰਪ ਕਰਾਇਆ ਹੁਣ ਇਹਦਾ। ਇਹਦੇ ਪੰਪ ਦੀ ਹਾਲਤ ਇਹ ਸੀ ਵੀ ਜਿਵੇਂ ਇਹ 25-30 ਸਾਲ ਪੁਰਾਣਾ ਟਰੈਕਟਰ ਹੋਵੇ।
ਮਾਡਲ ਕਿਹੜਾ ਇਹ?
23।
ਅੱਛਾ, 23 ਮਾਡਲ ਆ, ਯਾਨੀ ਕਿ 2 ਸਾਲ ਹੋਏ ਆ ਲਗਭਗ, 2 ਹੋਏ ਨਹੀਂ ਹੋਣੇ।
23 ਮਾਡਲ। ਉਹਨਾਂ ਦੀ ਵਾਹੀ 12-13 ਕਿੱਲਿਆਂ ਦੀ ਆ।
ਅੱਛਾ, 12 13।
900 ਘੰਟਾ ਟਰੈਕਟਰਾਂ ਦੇ 900 ਘੰਟੇ 'ਚ ਵੀ ਇਹ 400 ਘੰਟਾ ਤਾਂ ਇਹ ਗੁਰਦੁਆਰੇ ਹੀ ਗਿਆ, ਬਾਬਿਆਂ ਗੁਰੂ ਘਰਾਂ 'ਚ ਹੀ ਗਿਆ।
ਠੀਕ ਆ।
ਹੁਣ ਵੀ ਇਹ ਜਦੋਂ ਜਾਂਦਾ ਜੀਰੇ ਖੜ ਗਿਆ ਇਹ।
ਠੀਕ ਆ।
ਤੇ ਮੈਨੂੰ ਫੋਨ ਕੀਤਾ ਅਮਨੇ ਨੇ, ਮੈਨੂੰ ਆਂਦਾ ਯਾਰ ਟਰੈਕਟਰ ਨਾ ਪਤਾ ਨਹੀਂ ਕੀ ਗੱਲ ਹੋ ਗਈ। ਮੈਂ ਇੱਥੋਂ ਮਕੈਨਿਕ ਲੈ ਕੇ ਗਿਆ ਨਾਲ।
ਅੱਛਾ।
ਇਹਦੀ ਪ੍ਰੋਬਲਮ ਜਿਹੜੀ ਸੀਗੀ ਨਾ, ਉਹ ਪਹਿਲਾਂ ਦੀ ਸੀ ਬਾਈ। ਮੈਂ ਜਿਹੜੀ ਆਪਾਂ ਜਿਹੜੇ ਟੌਪਿਕ ਤੇ ਪਹਿਲਾਂ ਗੱਲ ਕਰਨੀ ਉਹ ਦੱਸਦਾ।
ਅੱਛਾ, ਜਮਾ ਅੰਦਰੋਂ। ਹਾਂ।
ਜਿਹੜਾ ਮੈਕੋ ਪੰਪ ਆ, ਉਹਨੂੰ ਆਪਾਂ ਉਹਦੀ ਚਕਨਾਟ ਬਰਕਰਾਰ ਰੱਖਣ ਵਾਸਤੇ ਆਪਾਂ ਮਗਲੈਲ ਪਾਉਣੇ ਆ।
ਹੂੰ
ਪਹਿਲਾਂ ਟਰੈਕਟਰਾਂ 'ਚ ਪਾਉਣਾ ਪੈਂਦਾ ਸੀ, ਹੁਣ ਵੀ ਕਈ ਟਰੈਕਟਰ ਆਉਂਦੇ 44 744 ਦੇ ਆਉਂਦਾ ਹੈ ਤੇਲ ਕੰਪਨੀ ਪੰਪ ਦੇ ਵਿੱਚੋਂ ਦਿੰਦਾ, 855 ਦੇ ਟਾਵੇਂ ਮਾਡਲਾਂ ਦੇ ਪਾਉਣਾ ਪੈਂਦਾ।
ਬਿਲਕੁਲ। ਹਾਂ। ਅੱਛਾ, ਠੀਕ ਆ।
ਹੁਣ ਜਿਹੜੇ ਟਰੈਕਟਰ ਫੋਰਡ ਆ 25 11 59 11, ਇਹਨਾਂ ਦੇ ਆਪਾਂ ਮਗਲੈਲ ਪਾ ਆਉਂਦੇ ਸੀ, ਜਾਂ ਸਰਵਿਸ ਮੌਕੇ ਜਿਹੜੇ ਬੰਦੇ ਜ਼ਿਆਦਾ ਕੇਅਰ ਕਰਦੇ ਸੀ ਉਹ ਜਿਵੇਂ 100 ਘੰਟੇ ਬਾਅਦ, 50 ਘੰਟਿਆਂ ਬਾਅਦ ਪਾਉਂਦੇ ਰਹਿੰਦੇ ਆ।
ਹੂੰ
ਹੁਣ ਕੰਪਨੀਆਂ ਨੇ ਉਹ 'ਚ ਪਾਈਪ ਲਾਤੀ ਸਪੈਸ਼ਲ, ਹਰ ਟਾਈਮ ਉਹ 'ਚ ਮਗਲੈਲ ਜਾਂਦਾ ਹੀ ਰਹਿੰਦਾ।
ਅੰਦਰ।
John Deere ਦੇ ਵੀ, ਅਰਜਨ ਦੇ ਵੀ, ਹਰ ਇੱਕ ਨੇ ਕਰਤਾ ਉਹ ਕੰਮ ਜਿਹਦੇ ਮੈਕੋ ਪੰਪ ਆਉਂਦਾ।
ਠੀਕ ਹੈ।
ਜਿਹੜਾ ਇਹ ਪੰਪ ਆ ਰੂਟਰ ਪੰਪ, ਇਧਰਲੇ ਪਾਸੇ ਆ ਜਾਓ।
ਹੂੰ
ਇਹਨੇ ਕੂਲਾ ਇਹਦੀ ਜਿਵੇਂ ਆਪਾਂ ਲੁਬਰੀਕੇਸ਼ਨ ਇਹਦੀ ਡੀਜ਼ਲ ਨਹੀਂ ਕਰਨੀ ਆ।
ਠੀਕ ਆ।
ਇਹਨੇ ਕੂਲਾ ਇਹਦੀ ਡੀਜ਼ਲ ਨਾਲ ਹੋਣੀ ਆ। ਇਹ ਚ ਪ੍ਰੋਬਲਮ ਪਤਾ ਕੀ ਆਈ ਬਈ?
ਅੱਛਾ ਜੀ।
ਇਹਦੇ ਨਾਲ ਇੱਥੇ ਫੀਡ ਪੰਪ 'ਚ ਜਾਲੀ ਹੁੰਦੀ ਆ ਇੱਥੇ।
ਠੀਕ ਆ।
ਦੇ ਅੰਦਰਲੇ ਪਾਸੇ ਜਾਲੀ ਹੁੰਦੀ ਆ। ਉਹ ਜਾਲੀ ਜਾਂ ਤਾਂ ਮਾੜਾ ਤੇਲ ਪਾਉਣ ਨਾਲ ਜਾਂ ਕਿਸੇ ਵਜ੍ਹਾ ਕਰਕੇ ਚੋਕ ਹੋ ਗਈ।
ਠੀਕ ਆ।
ਇਹ ਨਾ ਤਾਂ ਟਰੈਕਟਰ ਉਵੇਂ ਖੜਦਾ ਹੀ ਸੀ ਤੇ ਨਾ ਚੱਲਦਾ ਸੀ। ਉਹ ਬੰਦੇ ਜਾਣਕਾਰ ਘੱਟ ਸੀਗੇ। ਆਮਣੇ ਨੇ ਜਦੋਂ ਇਹ ਚਲਾਇਆ, ਆਮਣੇ ਨੇ ਉਹਨਾਂ ਨੂੰ ਦੋ ਤਿੰਨ ਵਾਰਾਂ ਕਿਹਾ ਵੀ ਟਰੈਕਟਰ ਸਹੀ ਨਹੀਂ, ਇਹਦੀ ਰੇਸ ਆਪਣੀ ਇੰਨੀ ਖੋਲੀ ਹੋਈ ਆ, ਘੱਟੋ ਘੱਟ 4000 RPM ਤੇ ਜਾਂਦਾ ਹੈ, 3500 4000 ਤੇ, ਤੇ ਆਪਾਂ ਸਾਰੀ ਰੇਸ ਕਰ ਦਈਏ ਤਾਂ ਵੀ 2000 ਤੇ ਜਾਂਦਾ ਨਹੀਂ।
ਠੀਕ ਆ।
ਉਹ ਚੱਲ ਉਹਨਾਂ ਨੇ ਕਿਹਾ ਵੀ ਤੈਨੂੰ ਭੁਲੇਖਾ ਹੋਊਗਾ। ਉਹਨਾਂ ਨੇ ਬੰਦੇ ਮਕੈਨਿਕ ਸੱਦੇ ਏਜੰਸੀ ਚੋਂ, ਉਹ ਬੰਦੇ ਟਰੈਕਟਰ ਦਾ ਇਹਦਾ ਪੰਪ ਐਡਵਾਂਸ ਕਰ ਗਏ, ਰੇਸ ਹੋਰ ਵਧਾ ਗਏ ਵੀ ਸਹੀ ਇਹਨੂੰ ਕੁਛ ਨਹੀਂ ਹੁੰਦਾਗਾ। ਇਹਦੀ ਪੰਪ ਦੀ ਜਾਨ ਨਿਕਲ ਗਈ। ਇਹ ਸੂਤਾ ਹੀ ਮਾਰਦਾ ਰਿਹਾ ਹਰ ਟਾਈਮ, ਇਹਦੇ ਕੋਲ ਡੀਜ਼ਲ ਪੂਰਾ ਹੀ ਨਹੀਂ ਹੋਇਆ। ਹਜੇ ਇਹਨੇ ਹੋਰ ਚੱਲੀ ਜਾਣਾ ਸੀ, ਹੋਰ ਨੁਕਸਾਨ ਕਰ ਦੇਣਾ ਸੀ। ਕੀ ਹੋਇਆ, ਇਹਦਾ ਫੇਸ ਉੱਡ ਗਿਆ, ਜਿਹੜਾ ਪੰਪ ਵਾਲਾ ਫੇਸ ਹੁੰਦਾ ਉਹ ਉੱਡ ਗਿਆ।
ਅੱਛਾ, ਕਰੰਟ ਵਾਲਾ ਮਾਈਕ, ਹਾਂ, ਦੂਜਾ ਰੂਟਰ ਕਰਕੇ।
ਹਾਂ, ਤੇ ਜਦੋਂ ਫੇਸ ਉੱਡ ਗਿਆ, ਉਹਨੂੰ ਐ ਹੋ ਗਿਆ ਵੀ ਟਰੈਕਟਰ ਦੇ ਜਾਂ ਤਾਂ ਫਿਲਟਰ ਚੋਕ ਆ ਜਾਂ ਡੀਜ਼ਲ ਮੁੱਕ ਗਿਆ। ਡੀਜ਼ਲ ਪਾ ਕੇ ਉਹਨਾਂ ਨੇ ਜਦੋਂ ਹਵਾ ਕਢਾਈ, ਫੇਸ ਵੱਲੀ ਤਾਂ ਧਿਆਨ ਨਹੀਂ ਦਿੱਤਾ। ਉਹ ਜਿਹੜੀ ਪੰਪ 'ਚ ਉਹ ਚੀਜ਼ ਅੱਗੇ ਸੂਤਾ ਮਾਰ ਕੇ ਖਿੱਚੀ ਜਾਂਦਾ ਸੀ ਕੇਰਾਂ, ਹੁਣ ਹਵਾ ਬਣ ਗਈ ਦੁਬਾਰਾ, ਉਹ ਤੋਂ ਪੰਪ ਤੋਂ ਤੇਲ ਚੱਕਿਆ ਹੀ ਨਹੀਂ ਗਿਆ।
ਠੀਕ ਆ।
ਦੁਬਾਰਾ ਇਹਨੂੰ ਖਿੱਚ ਕੇ ਲਿਆਂਦਾ ਤੇ ਜਦੋਂ ਇਹਦਾ ਪੰਪ ਖੋਲਿਆ ਤੇ ਵੱਢਿਆ ਗਿਆ। ਇਹਦਾ ਮਤਲਬ ਇਹ ਆ, ਆਪਾਂ ਕਹਿਣ ਦਾ ਭਾਵ ਜਦੋਂ ਹਾਲੈਂਡ ਟਰੈਕਟਰ ਤੁਹਾਡਾ ਇਹ ਕੰਡੀਸ਼ਨ 'ਚ ਆ ਵੀ ਜਿਵੇਂ ਆਪਾਂ ਨੂੰ ਲੱਗਦਾ ਦੋ ਸਿਲੰਡਰ ਬੋਲਦੇ ਆ, ਜਾਂ ਆਪਾਂ ਨੂੰ ਲੱਗਦਾ ਫਿਲਟਰ ਚੋਕ ਆ, ਜਾਂ ਆਪਾਂ ਨੂੰ ਲੱਗਦਾ ਵੀ ਡੀਜ਼ਲ ਸਹੀ ਨਹੀਂ, ਇਹਨੂੰ ਉਦੋਂ ਹੀ ਦਿਖਾ ਲਓ। ਜੇ ਇਹ ਪੰਪ ਸੂਤੇ ਨਾਲ ਚੱਲਦਾ ਰਿਹਾ, ਜਿਵੇਂ ਹਵਾ ਲੈ ਕੇ ਕੋਈ ਚੀਜ਼ ਆਪਾਂ ਮਾਈਕੋ ਪੰਪ ਨੂੰ ਧੱਕੇ ਨਾਲ ਚਲਾਈ ਜਾਂਦੇ ਆ, ਇਹ ਪੰਪ ਵੱਢਿਆ ਜਾਂਦਾ। ਇਹ ਉਹਨਾਂ ਦਾ 20,000 ਦਾ ਨੁਕਸਾਨ ਹੋਇਆ ਘੱਟੋ ਘੱਟ।
ਬਿਲਕੁਲ ਨਵੇਂ ਟਰੈਕਟਰ ਦੇ ਵਿੱਚ।
ਨਵੇਂ ਟਰੈਕਟਰ ਦੇ ਵਿੱਚ।
ਤੇ ਜਿਹੜਾ ਗਾਰੰਟੀ ਵਾਰੰਟੀ ਏਜੰਸੀਆਂ ਲਿਖ ਦਿੰਦੀਆਂ ਉਹਦੇ ਚ?
ਉਹ ਬਈ ਉਹ ਗਾਰੰਟੀ ਵਾਰੰਟੀਆਂ ਕੋਈ, ਮੈਂ ਇਹ ਟਰੈਕਟਰ ਜਦੋਂ ਦਾ ਆਇਆ ਨਾ, ਮੈਂ ਬਹੁਤ ਚੀਜ਼ਾਂ ਇਹਦੇ ਨੋਟ ਕੀਤੀਆਂ। ਆਹ ਦੇਖੋ, ਆਪਾਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦੇ। ਇਹ ਟਰੈਕਟਰ ਦੇਖੋ ਤੁਸੀਂ, ਉਹਨਾਂ ਨੇ ਨਵਾਂ ਲਿਆ। ਇੱਧਰ ਦੇਖਿਓ ਆਗੇ।